ਜਾ ਰਿਹਾ।
ਨਹੀਂ, ਕਦੋਂ ਲਿਆ ਜਾ ਰਿਹਾ ਜੀ? ਕਦੋਂ ਲੈਣਗੇ? ਕਦੋਂ ਕੋਈ ਟਾਈਮ ਹੈ? ਨਾ ਕੋਈ ਉਹਦਾ ਟਾਈਮ ਪੀਰੀਅਡ। ਜ਼ਮਾਨਤ ਉਹਦੀ ਮੈਨੂੰ ਲੱਗਦਾ ਪੰਦਰਾਂ ਵੀਹ ਦਿਨਾਂ ਬਾਅਦ ਉਹਦੀ ਜ਼ਮਾਨਤ ਹੋਊਗੀ। ਜਿਹੜਾ ਕੋਈ ਮਾੜਾ ਮੋਟਾ ਗਰੀਬ ਕੋਈ ਫੜਿਆ ਜਾਂਦਾ ਨਾ ਨਸ਼ਾ ਖਾਂਦਾ, ਉਹ ਸਾਲ-ਸਾਲ ਜੇਲ੍ਹ ਚੋਂ ਬਾਹਰ ਨਹੀਂ ਆਉਂਦਾ। ਜਿਹੜੇ ਇੱਥੇ ਸਾਡੇ ਤੇਈ ਬੰਦੇ ਮਰੇ ਮਾਰੇ ਗਏ ਨੇ ਸ਼ਰਾਬ ਦੇ ਨਸ਼ੇ ਦੇ ਨਾਲ, ਜ਼ਹਿਰੀਲੀ ਸ਼ਰਾਬ ਦੇ ਨਾਲ ਮਜੀਠਾ ਹਲਕੇ ਦੇ ਵਿੱਚ, ਉਹਦਾ ਜ਼ਿੰਮੇਵਾਰ ਕੌਣ ਹੈ ਜੀ? ਮੈਂ ਪੁੱਛਣਾ ਚਾਹੁੰਦਾ Punjab ਸਰਕਾਰ ਨੂੰ, ਕੌਣ ਹੈ ਜ਼ਿੰਮੇਵਾਰ ਇਹਦਾ?
ਹੌਲੀ ਹੌਲੀ ਜਿਹੜੀ ਮੁਹਿੰਮ ਹੈ ਘਰ ਘਰ, ਪਿੰਡਾਂ ਤੱਕ, ਸ਼ਹਿਰਾਂ ਤੱਕ ਪਹੁੰਚ ਰਹੀ ਹੈ।
ਅਸੀਂ ਵੀਰ ਜੀ ਅਸੀਂ ਵੀਰ ਜੀ ਅੰਕੜਿਆਂ ਤੇ ਕਿਉਂ ਜਾਣਾ ਹੈ? ਅਸੀਂ ਕੋਈ ਨਸ਼ਈ ਨਹੀਂ ਹੈ ਯਾਰ। Punjab ਨੂੰ ਨਸ਼ਈ ਬਣਾਤਾ ਇਹਨਾਂ ਨੇ। ਪਹਿਲੇ ਇੰਨੀ ਗੱਲ ਕਿਉਂ ਨਸ਼ਿਆਂ ਦੇ ਵਿਰੁੱਧ ਯੁੱਧ ਕਰਨਾ ਪਿਆ ਸਾਨੂੰ? ਜੇ ਨਸ਼ਾ ਹੈਗਾ ਤਾਂ ਹੀ ਕਰਨਾ ਪਿਆ। ਇੰਡੀਆ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਸ਼ਰਾਬ ਨਾਲ ਮਰੇ ਜਿਹੜੇ ਬੰਦੇ ਮਰੇ ਨੇ, ਇੰਡੀਆ 'ਚ ਦੂਜੇ ਸਥਾਨ ਤੇ Punjab ਹੈ। ਕੀ ਗੱਲ ਯਾਰ, ਅਸੀਂ ਅਸੀਂ ਨਸ਼ਈ ਹੋ ਗਏ? Punjab ਦੇ ਉਹ ਵਾਰਸ ਜਿਹਨਾਂ ਨੇ ਦੇਸ਼ ਆਜ਼ਾਦ ਕਰਾਉਣ ਦੇ ਵਿੱਚ ਮਹਾਨ ਕੁਰਬਾਨੀਆਂ ਕੀਤੀਆਂ, ਮੂਹਰੇ ਹੋ ਕੇ ਲੜਾਈਆਂ ਲੜੀਆਂ, ਉਹ ਗੁਰੂਆਂ ਪੀਰਾਂ ਦੀ ਧਰਤੀ ਹੈ ਇਹ। ਇੱਕ ਡਰਾਮਾ ਕਰਕੇ ਵੀ ਫੜੇ ਗਏ, ਸ਼ਰਾਬ ਵੇਚਣ ਵਾਲੇ ਫੜੇ ਗਏ, ਬਣਾਉਣ ਵਾਲੇ। ਕਿਹੜਾ ਬਣਾਉਣ ਵਾਲਾ ਫੜਿਆ ਤੁਸੀਂ ਮੈਨੂੰ?
ਤੁਸੀਂ ਨਸ਼ਾ ਨੂੰ ਕਿਵੇਂ ਮੁਕਤ ਕਰ ਲੋਗੇ Punjab ਨੂੰ, ਦੱਸੋ ਤੁਹਾਡਾ ਕੀ ਪਲਾਨ ਹੈ?
ਸਰਕਾਰਾਂ ਨੂੰ ਸਭ ਪਤਾ ਹੁੰਦਾ ਹੈ ਮੇਰੇ ਵੀਰ, ਕਿੱਥੋਂ ਇਹ ਸ਼ਰਾਬ ਬਣਾਉਣ ਵਾਲੇ ਸਾਧਨ ਆਏ, ਕਿੱਥੋਂ ਨਸ਼ਾ ਆ ਰਿਹਾ, ਕਿੱਥੇ ਬਣ ਰਿਹਾ, Punjab ਦੇ ਪ੍ਰਸ਼ਾਸਨ ਨੂੰ ਪਤਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਜਤਿੰਦਰ ਸਿੰਘ ਰਾਠੌਰ। Punjab ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਤੇ Punjab ਵੱਲੋਂ ਸਖਤੀ ਨਾਲ ਨਸ਼ੇ ਵੇਚਣ ਵਾਲਿਆਂ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ। ਸਾਡੇ ਨਾਲ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਕੁਲਦੀਪ ਸਿੰਘ ਸਿੱਧੂਪੁਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਿੱਧੂਪੁਰ ਸਾਹਿਬ, Punjab ਜਿਹੜੀ ਸਰਕਾਰ ਹੈ ਇੱਕ ਪਾਸੇ ਤਾਂ ਉਹਦੇ ਵੱਲੋਂ ਜਿਹੜੀ ਨਸ਼ਾ ਮੁਹਿੰਮ ਜਿਹੜੀ ਬੜੀ ਜੋਰਾਂ ਸ਼ੋਰਾਂ ਨਾਲ ਚਲਾਈ ਜਾ ਰਹੀ ਹੈ, ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ। ਦੂਜੇ ਪਾਸੇ ਤੁਸੀਂ ਦੇਖਿਆ ਹੋਣਾ ਕਿ ਮਜੀਠਾ ਵਿੱਚ, ਮਜੀਠਾ ਹਲਕਾ ਵਿੱਚ ਨਕਲੀ ਸ਼ਰਾਬ ਨਾਲ ਜਿਹੜੀਆਂ ਮੌਤਾਂ ਨੇ ਉਹਦਾ ਅੰਕੜਾ ਤੇਈ ਹੋ ਚੁੱਕਾ ਹੈ। ਕੀ ਕਹਿਣਾ ਚਾਹੋਗੇ?
ਤੁਸੀਂ ਇੱਕ ਸਵਾਲ ਦੇ ਵਿੱਚ ਤੁਹਾਡੀ ਮੈਂ ਗੱਲ ਤੁਸੀਂ ਮੈਨੂੰ ਕਹੀ ਵੀ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰ ਢਾਏ ਜਾ ਰਹੇ ਨੇ। ਬਹੁਤ ਮੈਂ ਸਮਝਦਾ ਜੇਕਰ ਆਪਾਂ ਕੋਈ ਕਿਸੇ ਗਲਤ ਗਾਈਡ ਦਾ ਸ਼ਿਕਾਰ ਹੋ ਜਾਂਦੇ, ਕਿਸੇ ਗਲਤ ਗੱਲ ਦਾ, ਉਸ ਅਸੀਂ ਗੱਲ ਨੂੰ ਲੈ ਕੇ ਉੱਪਰ ਹਾਈਲਾਈਟ ਕਰ ਦਿੰਦੇ ਹਾਂ। ਨਸ਼ਾ ਤਸਕਰ ਕਿਸੇ ਦਾ ਘਰ ਨਹੀਂ ਢਾਇਆ ਗਿਆ ਹੁਣ ਤੱਕ। ਜਿਹੜੀ ਥਾਰ ਵਾਲੀ ਜਿਹੜੀ ਕੁੜੀ ਸੀ Punjab ਪੁਲਿਸ ਦੇ ਵਿੱਚ, ਉਹਦਾ ਨਹੀਂ ਅਜੇ ਤੱਕ ਕੋਈ ਉਹਦੇ ਪਰ ਕਾਰਵਾਈ ਹੋਈ। ਘਰ ਢਾਏ ਜਾ ਰਹੇ ਨੇ ਬਿਲਕੁਲ, ਉਹ ਘਰ ਢਾਏ ਜਾ ਰਹੇ ਗਰੀਬਾਂ ਦੇ, ਜਿਹੜੇ ਗਰੀਬ ਨਸ਼ਾ ਮਾੜਾ ਮੋਟਾ ਖਾਂਦੇ ਨੇ, ਉਹਨਾਂ ਦੇ ਘਰ ਢਾਏ ਜਾ ਰਹੇ ਨੇ।
ਸਿੱਧੂਪੁਰ ਸਾਹਿਬ, ਤੁਸੀਂ ਥਾਰ ਵਾਲੀ ਕੁੜੀ ਦੀ ਗੱਲ ਕੀਤੀ ਹੈ, ਉਹਦੇ ਤੇ ਵੀ ਕਾਰਵਾਈ ਹੋ ਚੁੱਕੀ ਹੈ।
ਨਹੀਂ ਚਲੋ
Punjab ਸਰਕਾਰ ਵੱਲੋਂ ਉਹਦੇ ਵੀ ਘਰ ਜਿਹੜਾ ਉਹਦਾ ਮਕਾਨ ਉਹਨਾਂ ਕੋਠੀ ਬਣਾਈ ਪਿਆ, ਉਹਦੇ ਤੇ ਐਕਸ਼ਨ ਲਿਆ ਜਾ ਰਿਹਾ।
ਨਹੀਂ, ਕਦੋਂ ਲਿਆ ਜਾ ਰਿਹਾ ਜੀ? ਕਦੋਂ ਲੈਣਗੇ? ਕਦੋਂ ਕੋਈ ਟਾਈਮ ਹੈ? ਨਾ ਕੋਈ ਉਹਦਾ ਟਾਈਮ ਪੀਰੀਅਡ। ਜ਼ਮਾਨਤ ਉਹਦੀ ਮੈਨੂੰ ਲੱਗਦਾ ਪੰਦਰਾਂ ਵੀਹ ਦਿਨਾਂ ਬਾਅਦ ਉਹਦੀ ਜ਼ਮਾਨਤ ਹੋਊਗੀ। ਜਿਹੜਾ ਕੋਈ ਮਾੜਾ ਮੋਟਾ ਗਰੀਬ ਕੋਈ ਫੜਿਆ ਜਾਂਦਾ ਨਾ ਨਸ਼ਾ ਖਾਂਦਾ, ਉਹ ਸਾਲ-ਸਾਲ ਜੇਲ੍ਹ ਚੋਂ ਬਾਹਰ ਨਹੀਂ ਆਉਂਦਾ। ਉਹ ਤੇ ਇਹੋ ਜਿਹੀ ਧਾਰਾ ਲਾ ਕੇ ਉਹਨੂੰ ਭੇਜਦੇ ਨੇ ਅੰਦਰ ਕਿ ਰਹੋ ਰੱਬ ਦਾ ਨਾਮ। ਮੇਰੀ ਬੇਨਤੀ ਇਹ ਹੈ, ਮੈਂ ਕੰਟਰੋਵਰਸੀ 'ਚ ਨਹੀਂ ਪੈਣਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ Punjab ਨਸ਼ਾ ਮੁਕਤੀ ਦੀ ਗੱਲ ਕਰ ਰਹੀ Punjab ਸਰਕਾਰ। ਜਿਹੜੇ ਇੱਥੇ ਸਾਡੇ ਤੇਈ ਬੰਦੇ ਮਰੇ ਮਾਰੇ ਗਏ ਨੇ ਸ਼ਰਾਬ ਦੇ ਨਸ਼ੇ ਦੇ ਨਾਲ, ਜ਼ਹਿਰੀਲੀ ਸ਼ਰਾਬ ਦੇ ਨਾਲ ਮਜੀਠਾ ਹਲਕੇ ਦੇ ਵਿੱਚ, ਉਹਦਾ ਜ਼ਿੰਮੇਵਾਰ ਕੌਣ ਹੈ ਜੀ? ਮੈਂ ਪੁੱਛਣਾ ਚਾਹੁੰਦਾ Punjab ਸਰਕਾਰ ਨੂੰ, ਭਗਵੰਤ ਮਾਨ ਸਾਹਿਬ, ਕੌਣ ਹੈ ਜ਼ਿੰਮੇਵਾਰ ਇਹਦਾ?
ਤੁਹਾਡੇ ਜਿਹੜੇ ਵਿੱਤ ਮੰਤਰੀ ਨੇ, ਜਿਹਨਾਂ ਕੋਲੇ ਮਹਿਕਮਾ ਵੀ ਹੈ ਸ਼ਰਾਬ ਦਾ, ਉਹ ਦੇਣ ਅਸਤੀਫਾ ਅੱਜ। ਅੱਜ ਲੋੜ ਹੈ। ਤੁਸੀਂ ਚੁਟਕੀਆਂ ਮਾਰ ਕੇ ਗੱਲਾਂ ਤਾਂ ਕਰ ਦਿੰਦੇ ਹੋ, ਪਰ ਇੰਪਲੀਮੈਂਟ ਕਰਨਾ ਤੁਸੀਂ ਆਪਣੇ ਬੰਦਿਆਂ ਦੇ ਖਿਲਾਫ ਨਹੀਂ ਗਿੱਜੇ। ਜਦੋਂ ਤੱਕ ਇੰਪਲੀਮੈਂਟ ਨਹੀਂ ਹੁੰਦਾ, Punjab ਦੇ ਲੋਕ ਤੁਹਾਨੂੰ ਮਾਫ ਨਹੀਂ ਕਰਨਗੇ। ਇਹ ਜਿਹੜਾ ਤੇਈ ਮੌਤਾਂ ਹੋਈਆਂ ਨੇ ਔਰ ਦਰਜਨ ਦੇ ਕਰੀਬ ਜਿਹੜੇ ਬੰਦੇ ਨੇ ਉਹ ਬੈੱਡ ਤੇ ਪਏ ਨੇ, ਜਿਹੜੇ ਕਿ ਮੌਤ ਦੇ ਲਵੇ ਤਵੇ ਉਹ ਮੌਤ ਨਾਲ ਗੱਲਾਂ ਕਰ ਰਹੇ ਨੇ। ਕੌਣ ਜ਼ਿੰਮੇਵਾਰ ਹੈ?
ਸਿੱਧੂਪੁਰ ਸਾਹਿਬ, ਜੇ ਗੱਲ ਕਰੀਏ ਤਾਂ ਜੇ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ Punjab ਸਰਕਾਰ ਨੇ ਬਹੁਤ ਸਾਰੇ ਲੋਕਾਂ ਤੇ ਸਕੰਜਾ ਕੱਸਿਆ, ਨਸ਼ਾ ਵੇਚਣ ਵਾਲੇ ਤੇ ਸਕੰਜਾ ਕੱਸਿਆ। ਹੌਲੀ ਹੌਲੀ ਜਿਹੜੀ ਮੁਹਿੰਮ ਹੈ ਘਰ ਘਰ, ਪਿੰਡਾਂ ਤੱਕ, ਸ਼ਹਿਰਾਂ ਤੱਕ ਪਹੁੰਚ ਰਹੀ ਹੈ।
ਅਸੀਂ ਵੀਰ ਜੀ ਅਸੀਂ ਵੀਰ ਜੀ ਅੰਕੜਿਆਂ ਤੇ ਕਿਉਂ ਜਾਣਾ ਹੈ? ਅਸੀਂ ਕੋਈ ਨਸ਼ਈ ਨਹੀਂ ਹੈ ਯਾਰ। Punjab ਨੂੰ ਨਸ਼ਈ ਬਣਾਤਾ ਇਹਨਾਂ ਨੇ। ਪਹਿਲੇ ਇੰਨੀ ਗੱਲ ਕਿਉਂ ਨਸ਼ਿਆਂ ਦੇ ਵਿਰੁੱਧ ਯੁੱਧ ਕਰਨਾ ਪਿਆ ਸਾਨੂੰ? ਜੇ ਨਸ਼ਾ ਹੈਗਾ ਤਾਂ ਹੀ ਕਰਨਾ ਪਿਆ।
ਤੋਂ ਸਰਕਾਰਾਂ ਦੀ ਦੇਣ ਹੈ, ਪਿਛਲੀਆਂ ਸਰਕਾਰਾਂ ਦੀ ਇਹ ਕਹਿ ਰਹੇ ਨੇ
ਫਿਰ ਇਸ ਵਾਰ ਜਿਹੜਾ ਤੁਸੀਂ ਦੇਖੋ, ਚੱਕ ਕੇ ਦੇਖੋ ਅੰਕੜੇ, ਚੱਕ ਕੇ ਅੰਕੜੇ ਦੀ ਗੱਲ ਕਰਦੇ ਭਗਵੰਤ ਮਾਨ ਜੀ, ਅੰਕੜੇ ਚੱਕ ਕੇ ਦੇਖੋ ਹੁਣ ਤੇ ਪਹਿਲੇ ਚ ਕੀ ਫਰਕ ਹੈ, ਤੁਹਾਨੂੰ ਰਿਜ਼ਲਟ ਕਲੀਅਰ ਆ ਜਾਊਗਾ। ਇੰਡੀਆ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਸ਼ਰਾਬ ਨਾਲ ਮਰੇ ਜਿਹੜੇ ਬੰਦੇ ਮਰੇ ਨੇ, ਇੰਡੀਆ 'ਚ ਦੂਜੇ ਸਥਾਨ ਤੇ Punjab ਹੈ ਜ਼ਹਿਰੀਲੀ ਸ਼ਰਾਬ ਦੇ ਨਾਲ।
ਜ਼ਹਿਰੀਲੀ ਸ਼ਰਾਬ ਨਾਲ।
ਅਖਬਾਰ ਨੇ ਇਹ ਕਲੀਅਰ ਕਰਤਾ, ਪੰਜਾਬੀ ਦੀ ਅਖਬਾਰ ਨੇ। ਕੀ ਗੱਲ ਯਾਰ, ਅਸੀਂ ਅਸੀਂ ਨਸ਼ੇਈ ਹੋ ਗਏ? Punjab ਦੇ ਉਹ ਵਾਰਸ ਜਿਹਨਾਂ ਨੇ ਦੇਸ਼ ਆਜ਼ਾਦ ਕਰਾਉਣ ਦੇ ਵਿੱਚ ਮਹਾਨ ਕੁਰਬਾਨੀਆਂ ਕੀਤੀਆਂ, ਮੂਹਰੇ ਹੋ ਕੇ ਲੜਾਈਆਂ ਲੜੀਆਂ, ਉਹ ਗੁਰੂਆਂ ਪੀਰਾਂ ਦੀ ਧਰਤੀ ਹੈ ਇਹ।
ਇਸੇ ਇਹ ਜਿਹੜੀ ਤੁਸੀਂ ਗੱਲ ਕਹੀ ਹੈ ਨਾ ਵੀ ਜ਼ਹਿਰੀਲੀ ਸ਼ਰਾਬ ਨਾਲ Punjab ਜਿਹੜਾ ਪੂਰੇ ਇੰਡੀਆ 'ਚ ਦੂਜੇ ਨੰਬਰ ਤੇ ਤੁਸੀਂ ਦੱਸਿਆ ਜਾ ਰਿਹਾ, ਉਸੇ ਕਰਕੇ Punjab ਸਰਕਾਰ ਵੱਲੋਂ ਸਖਤੀ ਕੀਤੀ ਗਈ ਹੈ, ਤਾਂ ਹੀ ਇਹ ਜਿਹੜਾ ਨਸ਼ਿਆਂ ਖਿਲਾਫ ਜਿਹੜਾ ਯੁੱਧ ਛੇੜਿਆ ਗਿਆ।
ਫਿਰ ਕਿਉਂ ਮਰੇ ਜੀ? ਕਿਉਂ ਮਰੇ ਇਹ ਬੰਦੇ? ਕਿੱਥੋਂ ਆਈ ਇਹ ਸ਼ਰਾਬ ਬਣਾਉਣੀ ਹੈ? ਜਿਹੜੇ ਸਮੱਗਰੀਆਂ ਨੇ ਕਿੱਥੋਂ ਆਈਆਂ? ਪਹਿਲਾਂ ਦਿੱਲੀ ਤੋਂ ਚੱਲ ਰਿਹਾ ਸੀ ਕੰਮ, ਹੁਣ Punjab ਦੇ ਵਿੱਚ ਆਉਣ ਲੱਗ ਗਿਆ। ਉਹਨਾਂ ਦੇ ਜਿਹੜੇ ਸਾਬਕਾ ਉੱਥੋਂ ਦੇ ਮੁੱਖ ਮੰਤਰੀ ਨੇ, ਜਿਹੜੇ ਕੱਢੇ ਹੋਏ ਨੇ ਦਿੱਲੀ ਤੋਂ, ਉਹ ਚੱਕ ਕੇ ਸਾਡੇ ਸਿਰ ਦੇ ਉੱਪਰ ਬਿਠਾਤੇ। ਕੀ ਉਹਨਾਂ ਨੇ ਐਕਸ਼ਨ ਲਿਆ ਮੈਨੂੰ ਦੱਸਿਓ? ਕੀ ਭਗਵੰਤ ਮਾਨ ਸਾਹਿਬ ਕਠਪੁਤਲੀ ਬਣ ਕੇ ਕੰਮ ਨਹੀਂ ਚੱਲਣਾ ਆਪਣਾ, ਕੰਮ ਚੱਲਣਾ ਸਾਡਾ। Punjab ਨੂੰ ਜੇ ਤੁਸੀਂ ਪਿਆਰ ਕਰਦੇ ਹੋ, ਸਹੀ ਤਰੀਕੇ ਨਾਲ Punjab ਦੇ ਲੋਕਾਂ ਨਾਲ ਖੜ ਜਾਓ। ਅੱਜ ਲੋੜ ਹੈ। ਤੁਸੀਂ ਉੱਥੇ ਜਾ ਕੇ ਕਹਿ ਰਹੇ ਹੋ ਵੀ ਅਜੇ ਬੱਚੇ ਤੁਹਾਡੇ ਬਾਰਾਂ ਬਾਰਾਂ ਪੜ੍ਹੇ ਨੇ, ਬੀਏ ਕਰਾਓ, ਡੇਢ ਤਾਂ ਤੁਹਾਡਾ ਸਾਲ ਰਹਿ ਗਿਆ। ਕਿਹਨੂੰ ਬੀਏ ਕਰਾ ਕੇ ਕੌਣ ਦਊਗਾ? ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਸਭ ਲੋਕ ਤੁਹਾਡੀ ਡਰਾਮੇਬਾਜ਼ੀ ਨੂੰ ਸਮਝਦੇ ਨੇ। ਇਹ ਨਾ ਸਮਝੋ ਕਿ ਤੁਸੀਂ ਗਰੀਬਾਂ ਨਾਲ ਧੋਖਾ ਕਰਕੇ, ਇੱਕ ਡਰਾਮਾ ਕਰਕੇ ਵੀ ਫੜੇ ਗਏ, ਸ਼ਰਾਬ ਵੇਚਣ ਵਾਲੇ ਫੜੇ ਗਏ, ਬਣਾਉਣ ਵਾਲੇ। ਕਿਹੜਾ ਬਣਾਉਣ ਵਾਲਾ ਫੜਿਆ ਤੁਸੀਂ ਮੈਨੂੰ? ਕਿਹੜਾ ਮੰਤਰੀ ਫੜਿਆ? ਕਿਹੜਾ ਐਮਐਲਏ ਫੜਿਆ?
ਸਿੱਧੂਪੁਰ ਸਾਹਿਬ, ਜਿਹੜੀ ਸਿੱਧੂਪੁਰ ਸਾਹਿਬ ਜਿਹੜੀ ਸਰਕਾਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਉਹ ਹੌਲੀ ਹੌਲੀ ਉਹਨੂੰ ਅਮਲੀ ਜਾਮਾ ਚ ਪਿਆ ਬਣਾਇਆ ਜਾ ਰਿਹਾ।
ਕੌਣ ਉੱਥੇ ਮੈਨੂੰ ਦੱਸੋ। ਅਸੀਂ ਨਹੀਂ ਯਾਰ ਹੌਲੀ ਕਰਨਾ, ਅਸੀਂ ਕੁਝ ਨਹੀਂ ਹੌਲੀ ਕਰਨਾ।
ਤੇ ਨਹੀਂ, ਜੇ ਜੇਕਰ ਮੈਂ ਮੇਰੀ ਮੇਰਾ ਸਵਾਲ ਹੈ ਤੁਹਾਨੂੰ, ਜੇ ਭਾਜਪਾ ਦੀ ਸਰਕਾਰ ਬਣ ਜਾਂਦੀ ਹੈ, ਤੁਸੀਂ ਨਸ਼ਾ ਨੂੰ ਕਿਵੇਂ ਮੁਕਤ ਕਰ ਲੋਗੇ Punjab ਨੂੰ? ਦੱਸੋ, ਤੁਹਾਡਾ ਕੀ ਪਲਾਨ ਹੈ?
ਸਰਕਾਰਾਂ ਨੂੰ ਸਭ ਪਤਾ ਹੁੰਦਾ ਹੈ ਮੇਰੇ ਵੀਰ, Punjab ਸਰਕਾਰ ਨੂੰ ਕੱਲੀ ਕੱਲੀ ਗੱਲ ਦਾ ਪਤਾ ਹੈ ਕਿੱਥੋਂ ਇਹ ਸ਼ਰਾਬ ਬਣਾਉਣ ਵਾਲੇ ਸਾਧਨ ਆਏ।
ਕਿੱਥੋਂ ਨਸ਼ਾ ਆ ਰਿਹਾ, ਕਿੱਥੇ ਬਣ ਰਿਹਾ, Punjab ਦੇ ਪ੍ਰਸ਼ਾਸਨ ਨੂੰ ਪਤਾ ਹੈ, Punjab ਸਰਕਾਰ ਨੂੰ ਪਤਾ ਹੈ ਕਿ ਇਹ ਸਕੰਜਾ ਕੱਸ ਨਹੀਂ ਸਕਦੇ।
ਫਿਰ ਉਹ ਨਹੀਂ ਕੱਸ ਕੱਸ ਨਹੀਂ ਰਹੇ ਹੋ, ਕੀ ਕਰ ਰਹੇ ਨੇ?
ਗਰੀਬਾਂ ਨੂੰ ਗਰੀਬ ਗਰੀਬ ਸ਼ਰਾਬ ਪੀ ਕੇ ਜ਼ਹਿਰੀਲੀ ਮਰ ਰਹੇ ਨੇ, ਗਰੀਬਾਂ ਨੂੰ ਫੜ ਫੜ ਕੇ ਅੰਦਰ ਦੇਈ ਜਾ ਰਹੇ। ਕੌਣ ਯਾਰ ਜ਼ਿੰਮੇਵਾਰ? ਉਹ ਫੜੋ ਉਹਨਾਂ ਨੂੰ, ਵੱਡਿਆਂ ਨੂੰ ਹੱਥ ਪਾਓ ਉਹਨਾਂ ਦੀ ਧੌਣ ਤੋਂ, ਜੇ ਥੋੜੀ ਜਿਹੀ ਜਾਨ ਹੈ, ਪਰ ਜਾਨ ਹੈ ਨਹੀਂ।
ਕਿਉਂ ਨਹੀਂ ਕੀਤਾ ਜਾ ਰਿਹਾ ਅਜਿਹਾ ਅਜਿਹਾ ਕਿਉਂ ਨਹੀਂ ਕੀਤਾ ਜਾ ਰਿਹਾ?
ਹੁਣ ਕਿਆ ਪਤਾ ਕੀ ਹੈ ਯਾਰ ਗੱਲ ਵਿੱਚ ਵਾਲੀ, ਘਿਓ ਖਿਚੜੀ ਵਾਲਾ ਕੰਮ ਹੋ ਸਕਦਾ ਹੈ। ਮੈਨੂੰ ਤਾਂ ਕੋਈ ਇਹ ਸਾਫ਼ ਨੀਅਤ ਨਹੀਂ ਲੱਗ ਰਹੀ। ਨੀਅਤ ਤੋਂ ਬਿਨਾਂ ਕੋਈ ਕੰਮ ਕਾਮਯਾਬ ਨਹੀਂ ਹੁੰਦਾ, ਕੋਈ ਮਨਸੂਬਾ ਕਾਮਯਾਬ ਨਹੀਂ ਹੁੰਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੁੱਦਾ ਆਪਣਾ ਇੱਕ ਹੋਰ ਹੈ, ਹੋਰ ਸੀ। ਪ੍ਰਧਾਨ ਮੰਤਰੀ ਜੀ ਨੇ ਤੁਹਾਡੇ ਸਾਹਮਣੇ ਗੰਭੀਰਤਾ ਨਾਲ ਲਿਆ ਪਾਕਿਸਤਾਨ ਨੂੰ, ਗੋਡੇ ਟੇਕ ਗਿਆ, ਜਿੱਤੇ ਜੰਗ ਔਰ ਅੱਤਵਾਦੀਆਂ ਨੂੰ ਤਬਾਹ ਕੀਤਾ। ਜਦੋਂ ਮਿਸ਼ਨ ਦਿਮਾਗ ਦੇ ਔਰ ਦਿਲ ਦੇ ਵਿੱਚ ਹੋਵੇ ਨਾ, ਉਸ ਨੂੰ ਪੂਰਾ ਕੀਤਾ ਜਾ ਸਕਦਾ, ਪਰ ਇਹਨਾਂ ਦੇ ਦਿਮਾਗ ਤੇ ਔਰ ਦਿਲ ਦੇ ਵਿੱਚ ਹੋਰ ਹੀ ਗੱਲਾਂ ਨੇ। ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ, ਮਨੀਸ਼ ਸਿਸੋਦੀਆ ਨੂੰ ਖੁਸ਼ ਕਰਨ ਵਾਸਤੇ, ਉਹਨਾਂ ਦੀਆਂ ਇਹ ਜਿਹੜੀਆਂ ਐਸ਼ੋ ਆਰਾਮ ਦੀ ਸਥਿਤੀ ਨੂੰ ਬਰਕਰਾਰ ਰੱਖਣ ਵਾਸਤੇ ਭਗਵੰਤ ਮਾਨ ਜੀ ਕੰਮ ਕਰ ਰਹੇ ਨੇ, ਇਸ ਤੋਂ ਇਲਾਵਾ ਕੋਈ ਕੰਮ ਨਹੀਂ ਕਰ ਰਹੇ।
ਘਿਓ ਖਿਚੜੀ ਵਾਲੀ ਤੁਸੀਂ ਗੱਲ ਕੀਤੀ ਹੈ, ਭਾਜਪਾ ਘਿਓ ਖਿਚੜੀ ਵਾਲਾ ਰੋਲ ਨਹੀਂ ਅਦਾ ਕਰ ਰਹੀ ਹਰਿਆਣੇ ਨਾਲ। Punjab ਦਾ ਜਿਹੜਾ ਪਾਣੀ ਹੈ ਹਰਿਆਣਾ ਨੂੰ ਦਿੱਤਾ ਜਾ ਰਿਹਾ ਹੈ, ਉੱਥੇ ਤੁਸੀਂ ਕੀ ਕਹਿਣਾ ਚਾਹੋਗੇ?
ਇਹਨਾਂ ਦਾ ਇਹ ਬਿਲਕੁਲ ਨਹੀਂ, ਅਸੀਂ Punjab ਦੇ ਬਿਲਕੁਲ ਨਾਲ ਹੈ। ਭਾਰਤੀ ਜਨਤਾ ਪਾਰਟੀ ਦਾ ਬਿਲਕੁਲ ਸਟੈਂਡ ਸਪਸ਼ਟ ਹੈ। ਜਿੰਨੇ ਮਰਜ਼ੀ ਡਰਾਮਾ ਕਰਕੇ ਲੋਕਾਂ ਦਾ ਧਿਆਨ ਭਟਕਾਉਣਾ ਚਾਹੁੰਦੇ ਨੇ ਇਹ, ਉੱਥੇ ਧਰਨੇ ਲਾ ਕੇ, ਕੋਈ ਇਹਨਾਂ ਦੇ ਧਰਨਿਆਂ ਨੂੰ ਦੇਖ ਰਿਹਾ, ਕੋਈ ਇਹਨਾਂ ਨੂੰ ਦੇਖ ਰਿਹਾ, ਕੋਈ ਇਹਨਾਂ ਦੀ ਗੱਲ ਨੂੰ ਸੁਣ ਨਹੀਂ ਰਿਹਾ, ਕੋਈ ਭਗਵੰਤ ਮਾਨ ਜੀ ਨੂੰ ਸੀਰੀਅਸ ਨਹੀਂ ਲੈ ਰਿਹਾ Punjab ਦਾ ਬੰਦਾ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਡਰਾਮਾ ਕਰ ਰਹੇ ਨੇ। ਕਿੱਥੇ ਨੇ ਅਸਲੀ ਮੁੱਦੇ? ਕਿੱਥੇ ਨੇ ਜਿਹੜੇ ਚੋਣ ਮੈਨੀਫੈਸਟੋ 'ਚ ਵਾਅਦੇ ਕੀਤੇ ਸੀ? ਕਿੱਥੇ ਨੇ ਉਹ ਗੱਲਾਂ? ਕਿੱਥੇ ਨੇ ਸਾਡੀਆਂ ਭੈਣਾਂ ਦੀ ਰਾਖੀ ਕਰਨ ਵਾਲਾ ਸਨਮਾਨ ਨਿਧੀ ਯੋਜਨਾ ਕਿੱਥੇ ਹੈ? ਕਿੱਥੇ ਕੀ ਕਰਿਆ ਮੈਨੂੰ ਦੱਸੋ Punjab ਦੇ ਲੋਕਾਂ ਲਈ? ਕਿਤੇ ਨਹੀਂ ਜਾਂਦਾ Punjab ਦਾ ਪਾਣੀ। ਤੁਸੀਂ ਕੰਮ ਕਰੋ ਯਾਰ, ਜਿਹੜਾ ਕੰਮ ਕਰਨ ਵਾਲਾ, ਲੋਕਾਂ ਦੇ ਜਿਹੜੇ ਵਾਅਦੇ ਕੀਤੇ ਤੇ ਉਹ ਪੂਰੇ ਕਰੋ। Punjab ਦੇ ਪਾਣੀ ਦੀ ਚਿੰਤਾ ਭਾਰਤੀ ਜਨਤਾ ਪਾਰਟੀ ਕਰੂਗੀ, ਤੁਹਾਨੂੰ ਨਹੀਂ ਘਬਰਾਉਣ ਦੀ ਜ਼ਰੂਰਤ।
ਧੰਨਵਾਦ ਜੀ। ਇਹ ਸਨ ਕੁਲਦੀਪ ਸਿੰਘ ਸਿੱਧੂਪੁਰ, ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ, ਜਿਨ੍ਹਾਂ ਨੇ ਕਿਹਾ ਕਿ Punjab ਦੇ ਪਾਣੀਆਂ ਦੀ ਰਾਖੀ ਆਮ ਆਦਮੀ ਪਾਰਟੀ ਨੂੰ ਕਰਨ ਦੀ ਲੋੜ ਨਹੀਂ, ਭਾਰਤੀ ਜਨਤਾ ਪਾਰਟੀ ਵੱਲੋਂ ਬਾਖੂਬੀ Punjab ਦੇ ਪਾਣੀਆਂ ਦੀ ਰਾਖੀ ਕੀਤੀ ਜਾਵੇਗੀ। Ajit WebTV ਲਈ ਫਤਿਹਗੜ੍ਹ ਸਾਹਿਬ ਤੋਂ ਜਤਿੰਦਰ ਸਿੰਘ ਰਾਠੌਰ। ਤੁਸੀਂ ਥਾਰ ਵਾਲੀ ਕੁੜੀ ਦੀ ਗੱਲ ਕੀਤੀ ਹੈ, ਉਹਦੇ ਤੇ ਵੀ ਕਾਰਵਾਈ ਹੋ ਚੁੱਕੀ ਹੈ, ਉਹਦੇ ਤੇ ਐਕਸ਼ਨ ਲਿਆ ਜਾ ਰਿਹਾ।
ਨਹੀਂ ਨਹੀਂ, ਕਦੋਂ ਲਿਆ ਜਾ ਰਿਹਾ?